ਫਰੰਟ ਵੀ ਲਾ, ਇੱਧਰ, ਇੱਧਰ ਮੇਰੇ ਵੱਲ, ਮੇਰੇ ਵੱਲ, ਇੱਧਰ।
ਘਰਾਂ ਪਰਿਵਾਰਾਂ ਤੇ ਸੁੱਖ ਸ਼ਾਂਤੀ ਰੱਖਣ, ਦਇਆ ਦ੍ਰਿਸ਼ਟੀ ਕਰਨ, ਨਾਮ ਸੇਵਾ ਸਿਮਰਨ ਸੰਗ ਜੋੜਨ, ਸਭਨਾਂ ਦੇ ਕਾਰਜ ਰਾਸ ਕਰਨ, ਦਰੋਂ ਘਰੋਂ ਸੁੱਖ, ਸਭਨਾਂ ਦੇ ਮਨ ਦੇ ਮਨੋਰਥ ਮਹਾਰਾਜ ਗੁਰਮਤਿ ਅਨੁਸਾਰ ਪੂਰੇ ਕਰਨ।
ਇੱਧਰ ਘੁੰਮ। ਪਾਸੇ ਹੋ ਜਾਓ।
ਤੋਰੋ, ਤੋਰੋ ਵਾਹਿਗੁਰੂ, ਤੋਰੋ ਜੀ। 2 ਘੰਟੇ ਲੱਗਣੇ ਤਿੰਨ।
ਆਹ ਸ਼ਾਟ ਚਾਹੀਦਾ, ਇਹ ਚਾਹੀਦਾ, ਇਹ ਚਾਹੀਦਾ।
ਗਏ ਹਨ, ਮਹਾਰਾਜ ਉਹਨਾਂ ਨੂੰ ਪੱਕਿਆਂ ਕਰਨ ਤੇ ਕਿਰਤ ਕਮਾਈਆਂ ਸਫਲਾਂ ਕਰਨ। ਸੁੰਦਰ ਪੁਸ਼ਾਕਾਂ ਮਹਾਰਾਜ ਜੀ ਨੂੰ ਭੇਟਾ ਕੀਤਾ ਜਾ ਰਿਹਾ ਹੈ। ਮਹਾਰਾਜ ਭਲਾ ਇੰਡੀਆ ਨੂੰ ਸਾਰਿਆਂ ਨੇ ਯਾਦ ਰੱਖਣਾ ਹੈ। ਸੋ ਇਹ ਗੁਰੂਆਂ ਪੀਰਾਂ ਦੀ, ਸੰਤਾਂ ਮਹਾਂਪੁਰਖਾਂ ਦੀ ਧਰਤੀ ਹੈ। ਇਸ ਧਰਤੀ ਤੇ ਵੱਖਰਾ ਹੀ ਆਨੰਦ ਹੈ। ਆਪ ਵਿਦੇਸ਼ਾਂ ਵਿੱਚ ਵੀ ਗਏ ਹੋਵੋਗੇ, ਕਦੇ ਯਾਦ ਰੱਖੋ, ਨਾਮ ਬਾਣੀ ਸੇਵਾ ਸਿਮਰਨ ਸੰਗ ਜੁੜੋ ਤੇ ਗੁਰਮੁਖੋ।
ਆ ਮਾਰੀ, ਮਾਰੀ, ਗੋਰੇ ਪਾ।
ਅੱਗੇ, ਅੱਗੇ, ਅੱਗੇ।
ਲਾਈਟ ਲਿਆਈ ਗੋਰੇ ਭਾ ਉੱਤੇ।
ਗੁਰਮੁਖ ਪਿਆਰੇ ਦਮਦਮੀ ਟਕਸਾਲ ਦੇ ਭੁਜੰਗੀ ਸਿੰਘ ਵਿਦਿਆਰਥੀ ਗਿਆਨੀ ਸਿੰਘ ਆਉਣ ਵਾਲੇ
ਚੱਲ ਆ ਜਾਓ। ਆ ਗੋਰੇ ਭਾ ਤੂੰ ਅੱਗੇ। ਗੋਰੇ ਭਾ ਗਿਆ। ਆਉਣਾ ਆਉਣਾ। ਇੱਧਰ ਮਾਰ ਪਿੱਛੇ ਯਾਰ।
ਕਰ ਲੋ ਮਨਜ਼ੂਰ ਸੇਵਾ।
ਜੋੜੇ ਲਾ ਕੇ ਸਾਹਮਣੇ ਕਰ ਲਾਈਟ ਤਾਂ।
ਨਾਮ ਦੀ ਨਦੀ ਨੇ ਛੱਲ ਮਾਰੀ, ਸਾਰੇ ਦੁੱਖ ਲੈ ਜੂ ਰੋੜ ਕੇ। ਜਦੋਂ ਨਾਮ ਦੀ ਨਦੀ ਨੇ ਛੱਲ ਮਾਰੀ, ਸਾਰੇ ਦੁੱਖ ਲੈ ਜੂ ਰੋੜ ਕੇ।
ਲਾਈਟ ਅੱਗੇ ਲੈ ਗੋਰੇ ਭਾ, ਇੱਧਰ ਲਾਈਟ। ਪ੍ਰਸ਼ਾਦ ਫੜ ਲਿਓ ਕਿੰਨਾ ਇਹ ਕਿੰਨਾ ਪ੍ਰਸ਼ਾਦ ਫੜ ਲਿਓ। ਲਾਈਟ ਗੋਰੇ ਭਾ ਇੱਧਰ ਲਿਆ। ਗੋਰੇ ਭਾ ਲਾਈਟ ਇੱਧਰ ਅੰਦਰ।
ਨਾਮ ਦੀ ਨਦੀ ਨੇ ਛੱਲ ਮਾਰੀ, ਸਾਰੇ ਦੁੱਖ ਲੈ ਜੂ ਰੋੜ ਕੇ।
ਇੱਧਰ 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 ਸੰਗਤ ਵੱਲ।
ਜਦੋਂ ਨਾਮ ਦੀ ਨਦੀ ਨੇ ਛੱਲ ਮਾਰੀ, ਸਾਰੇ ਦੁੱਖ ਲੈ ਜੂ ਰੋੜ ਕੇ।
ਸਲੋ ਸਲੋ ਸਲੋ।
ਇੱਧਰ ਨੂੰ ਘੁਮਾ, ਇੱਧਰ ਨੂੰ ਲੱਕੀ, ਇੱਧਰ ਨੂੰ ਆ। ਇੱਧਰ ਨੂੰ ਯਾਰ, ਕਿਸੇ ਨੂੰ ਜਾਣ ਦੇ। ਇੱਥੇ ਆ ਮਾਰ। ਗੱਡੀ ਚ ਮੈਨੇਜਰ ਸਾਹਿਬ ਦੀ ਸ਼ਰੀਕ ਆ ਗਿਆ। ਮੈਨੇਜਰ ਸਾਹਿਬ ਜੀ, ਸਾਡੇ ਗ੍ਰੰਥੀ ਸਾਹਿਬ ਸਾਹਿਬ ਤੇ ਮੈਨੇਜਰ ਸਾਹਿਬ ਆ ਵੀ ਆ ਗੱਡੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਧੰਨ ਗੁਰੂ ਨਾਨਕ ਸਾਹਿਬ ਤੇ ਜਗਤ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦੇਣਾ। ਅੱਜ ਬੜਾ ਸੁਭਾਗਾ ਦਿਨ ਹੈ ਜੋ ਸਵੇਰੇ 7 ਵਜੇ ਅਰਦਾਸ ਬੇਨਤੀ ਕਰਨ ਉਪਰੰਤ ਗੁਰਦੁਆਰਾ ਬੇਰ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਇਆ ਸੀ। ਵੱਖ-ਵੱਖ ਪੜਾਵਾਂ ਨੂੰ ਤੈਅ ਕਰਕੇ ਜੋ ਢਿਲਵਾਂ ਦੇ ਰਸਤੇ ਬਿਆਸ, ਬਾਬਾ ਬਕਾਲਾ ਹੁੰਦਾ ਹੋਇਆ ਮਹਿਤਾ ਚੌਂਕ ਔਰ ਇਸ ਵੇਲੇ ਇਹ ਗੁਰਦਾਸਪੁਰ ਦੀ ਹੱਦ ਵਿੱਚ ਪਹੁੰਚ ਚੁੱਕਿਆ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿੰਨਾ ਵੱਡਾ ਉਤਸ਼ਾਹ ਸੰਗਤ ਦੇ ਵਿੱਚ ਪਿਆਰ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਨ ਲਈ ਸੰਗਤਾਂ ਤਤਪਰ ਨੇ, ਸਵੇਰ ਤੋਂ ਸੜਕਾਂ ਤੇ ਆ ਕੇ ਜਿੱਥੇ ਆਉਣ ਜਾਣ ਵਾਲੇ ਸ਼ਰਧਾਲੂਆਂ ਦੀ ਉਹ ਸੇਵਾ ਕਰ ਰਹੇ ਨੇ, ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾ ਕੇ ਆਪਣਾ ਜਨਮ ਸਫਲਾ ਕਰ ਰਹੇ ਨੇ। ਅਜੇ ਮੈਂ ਇਹ ਸਮਝਦਾ ਜਿੱਥੇ ਪਹਿਲਾਂ ਹੀ 12 ਘੰਟੇ ਤੋਂ ਵੱਧ ਦਾ ਸਮਾਂ ਲੱਗ ਚੁੱਕਿਆ, ਮੈਨੂੰ ਇਉਂ ਲੱਗਦਾ ਕਿ ਅਜੇ ਗੁਰਦੁਆਰਾ ਸੱਤ ਕਰਤਾਰੀਆ ਸਾਹਿਬ ਤੱਕ ਪਹੁੰਚਦਿਆਂ ਇੰਨਾ ਹੀ ਸਮਾਂ ਜਿਹੜਾ ਹੋਰ ਲੱਗਣ ਦੀ ਉਮੀਦ ਅਸੀਂ ਕਰ ਸਕਦੇ ਹਾਂ, ਕਿਉਂਕਿ ਰਸਤੇ ਵਿੱਚ ਬਹੁਤ ਭਾਰੀ ਸੰਗਤਾਂ ਦੇ ਇਕੱਠ ਨੇ, ਬਹੁਤ ਵੱਡਾ ਸੰਗਤਾਂ ਤੋਂ ਉਤਸ਼ਾਹ ਹੈ। ਇਸੇ ਤਰ੍ਹਾਂ ਕੱਲ੍ਹ ਨੂੰ ਫੇਰ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਡੇਰਾ ਸਾਹਿਬ, ਜੋ ਮਾਤਾ ਸੁਲੱਖਣੀ ਦਾ ਪੇਕਾ ਘਰ ਏ, ਜੋ ਗੁਰੂ ਨਾਨਕ ਸਾਹਿਬ ਦਾ ਵਿਆਹ ਸਥਾਨ ਏ, ਉਸ ਸਥਾਨ ਤੋਂ ਵੀ ਇੱਕ ਮਹਾਨ ਨਗਰ ਕੀਰਤਨ ਸਵੇਰੇ 8 ਵਜੇ ਦੇ ਕਰੀਬ ਆਰੰਭ ਹੋ ਕੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਨ ਉਪਰੰਤ ਫਿਰ ਗੁਰਦੁਆਰਾ ਡੇਰਾ ਸਾਹਿਬ ਉਹਦੀ ਸਮਾਪਤੀ ਹੋਣੀ ਹੈ। ਸੋ ਸਾਰੀਆਂ ਸੰਗਤਾਂ ਨੂੰ ਇਹ ਮਹਾਨ ਨਗਰ ਕੀਰਤਨ ਜੋ ਬਟਾਲੇ ਦੀ ਧਰਤੀ ਵਿੱਚ ਪਹੁੰਚਿਆ, ਮੈਂ ਉਹਨਾਂ ਨੂੰ ਜੀ ਆਇਆਂ ਵੀ ਆਖਣਾ, ਉਹਨਾਂ ਦਾ ਧੰਨਵਾਦ ਵੀ ਕਰਦਾ। ਬਹੁਤ ਬਹੁਤ ਵਧਾਈਆਂ ਜਿੱਥੇ ਮੈਂ ਆਪਣੇ ਵੱਲੋਂ ਦੇਣਾ, ਆਪਣੇ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ, ਆਪਣੇ ਸਮੂਹ ਮੈਨੇਜਰ ਸਾਹਿਬਾਨ ਵੱਲੋਂ, ਦਰਬਾਰ ਸਾਹਿਬ ਦੇ ਮੀਤ ਮੈਨੇਜਰ ਸਾਹਿਬ ਵੱਲੋਂ ਵੀ ਸਮੁੱਚੀ ਸੰਗਤ ਨੂੰ ਜੀ ਆਇਆਂ ਆਖਦਾ, ਬਹੁਤ ਬਹੁਤ ਵਧਾਈਆਂ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸਵੇਰ ਦਾ ਹੀ ਨਗਰ ਕੀਰਤਨ ਦੇ ਨਾਲ ਚੱਲੇ ਹੋ, ਕਿਸ ਤਰੀਕੇ ਦਾ ਉਤਸ਼ਾਹ ਸੰਗਤਾਂ ਦੇ ਵਿੱਚ ਆ, ਕਿਸ ਤਰ੍ਹਾਂ ਦਾ ਸਾਰਾ ਰਸਤਾ ਦੇ ਵਿੱਚ ਰਿਹਾ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ। ਜਿੱਥੇ ਗੱਲ ਇਹ ਹੈ ਕਿ ਅਸੀਂ ਸਵੇਰ ਦੇ ਨਗਰ ਕੀਰਤਨ ਦੇ ਨਾਲ ਚੱਲੇ ਹਾਂ। ਜਦੋਂ ਦਾ ਨਗਰ ਕੀਰਤਨ ਸਵੇਰ ਦਾ 7 ਵਜੇ ਗੁਰਦੁਆਰਾ ਬੇਰ ਸਾਹਿਬ ਤੋਂ ਆਰੰਭ ਹੋਇਆ, ਸੰਗਤਾਂ ਦੇ ਵਿੱਚ ਇੰਨਾ ਕੁ ਭਾਰੀ ਉਤਸ਼ਾਹ ਹੈ ਕਿ ਨਗਰ ਕੀਰਤਨ ਨੂੰ ਤਕਰੀਬਨ 30 ਤੋਂ 40 ਕਿਲੋਮੀਟਰ ਪੈਂਡਾ ਤੈਅ ਕਰਨ ਦੇ ਵਿੱਚ ਹੀ 12 ਤੋਂ 13 ਘੰਟੇ ਦਾ ਸਮਾਂ ਲੱਗ ਰਿਹਾ ਹੈ। ਹਜੇ ਇਸ ਤੋਂ ਗਾਂਹ ਜਾਂਦੇ ਜਾਂਦੇ ਬਟਾਲੇ ਤੱਕ ਪਹੁੰਚਦੇ ਪਹੁੰਚਦੇ ਇੰਨਾ ਸਮਾਂ ਹੀ ਹੋਰ ਲੱਗਣਾ ਹੈ। ਸੰਗਤਾਂ ਦਾ ਉਤਸ਼ਾਹ ਜਿਹੜਾ ਇਹ ਰਸਤੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਬਹੁਤ ਹੀ ਵਧੀਆ ਉਤਸ਼ਾਹ ਹੈ। ਇਸ ਦੇ ਨਾਲ ਹੀ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਆਪਾਂ ਟਰੈਕਟਰਾਂ ਟਰਾਲੀਆਂ ਦੇ ਉੱਤੇ ਹੁੱਲੜਬਾਜ਼ੀ ਨਾ ਕਰੀਏ, ਗੁਰੂ ਮਹਾਰਾਜ ਦੇ ਨਾਮ ਦਾ ਸਿਮਰਨ ਕਰੀਏ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ। ਘਰੋਂ ਤਾਂ ਅਸੀਂ ਆਏ ਆ ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ, ਪਰ ਅਸੀਂ ਜੇ ਰਸਤੇ ਵਿੱਚ ਉੱਚੀ ਆਵਾਜ਼ 'ਚ ਡੀਜੇ ਵਜਾਵਾਂਗੇ, ਸੰਗਤ ਨੂੰ ਤੰਗ ਪਰੇਸ਼ਾਨ ਕਰਾਂਗੇ, ਤਾਂ ਸਾਡੇ ਤੋਂ ਗੁਰੂ ਮਹਾਰਾਜ ਵੀ ਨਹੀਂ ਖੁਸ਼ ਹੋਣਗੇ। ਇਸ ਲਈ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਦਾ ਵਾਂ ਕਿ ਆਓ ਗੁਰੂ ਦੇ ਨਾਮ ਨਾਲ ਜੁੜੀਏ, ਕਿਰਤ ਕਰੀਏ, ਨਾਮ ਜਪੀਏ ਤੇ ਵੰਡ ਕੇ ਛਕੀਏ, ਇਸ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਮੈਂ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ।
ਡਿਪਲੋਇਮੈਂਟ ਹੈਗੀ। ਅਸੀਂ ਬਾਕੀ ਜ਼ਿਲ੍ਹਿਆਂ ਤੋਂ ਵੀ ਸਾਡੇ ਕੋਲ ਸੀਨੀਅਰ ਰੈਂਕ ਦੇ ਅਧਿਕਾਰੀ ਆਏ ਹੋਏ ਨੇ। ਇਸ ਤੋਂ ਇਲਾਵਾ ਅਸੀਂ ਸ਼ਹਿਰ ਦੇ ਵਿੱਚ ਕਰੀਬਨ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਰਲ ਕੇ ਕਰੀਬਨ 100 ਸੀਸੀਟੀਵੀ ਕੈਮਰਾਜ਼ ਲਗਾਏ ਹੈ। ਤਾਂ ਉਹਦੇ ਵਿੱਚ ਅਸੀਂ ਇੱਕ ਸੈਂਟਰਲਾਈਜ਼ਡ ਕੰਟਰੋਲ ਰੂਮ ਐਸਟੈਬਲਿਸ਼ ਕੀਤਾ ਹੋਇਆ ਹੈ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ, ਜਿੱਥੇ ਇੱਕ ਜੁਆਇੰਟਲੀ ਸਾਡੀ ਟੀਮ ਉਸ ਚੀਜ਼ ਨੂੰ ਮੋਨੀਟਰ ਕਰ ਰਹੀ ਹੈ। ਇਸ ਤੋਂ ਇਲਾਵਾ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ 'ਚ ਅਸੀਂ ਇੱਕ ਜੁਆਇੰਟ ਉੱਥੇ ਅਗੇਨ ਇੱਕ ਕੰਟਰੋਲ ਰੂਮ ਐਸਟੈਬਲਿਸ਼ ਕਰਤਾ। ਉਹ that is for ਲੋਕਾਂ ਨੂੰ ਕਿਸੇ ਹੈਲਪ ਦੀ ਲੋੜ ਹੁੰਦੀ ਹੈ ਤਾਂ ਉਹ ਉੱਥੇ ਇੱਕ ਕੈਂਪ ਕਮਾਂਡਰ ਨੂੰ ਵੀ ਅਸੀਂ ਰੱਖਿਆ ਹੈਗਾ, ਸੋ that ਉੱਥੇ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹ ਇਮੀਡੀਏਟਲੀ ਉਸ ਨੂੰ ਡੀਲ ਕਰ ਸਕਣ। ਤਾਂ ਕਰੀਬਨ 50 ਜਿਹੜੇ ਹੈਗੇ ਨੇ ਛੋਟੇ ਛੋਟੇ ਪੁਲਿਸ ਅਸਿਸਟੈਂਸ ਬੂਥਸ ਅਸੀਂ ਐਸਟੈਬਲਿਸ਼ ਕਰਤੇ ਪੂਰੇ ਰੂਟ ਦੇ ਵਿੱਚ, ਸੋ ਤਾਂ ਜੋ ਲੋਕਾਂ ਨੂੰ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਪੁਲਿਸ ਦੀ ਕਿਤੇ ਲੋੜ ਪੈਂਦੀ ਹੈ, ਕਿਸੇ ਹੈਲਪ ਦੀ ਲੋੜ ਪੈਂਦੀ ਹੈ, ਤਾਂ ਉਹ ਜਿਹੜੇ ਨਜ਼ਦੀਕੀ ਬੂਥਸ ਹੈਗੇ ਨੇ, ਉਹਨਾਂ ਦੇ ਉੱਤੇ ਲੇਬਲਿੰਗ, ਪ੍ਰੋਪਰ ਸਾਈਨੇਜ ਲੱਗੀ ਹੈ, ਉੱਥੇ ਜਾ ਕੇ ਕੋਈ ਪ੍ਰੋਬਲਮ ਆਪਣੀ ਦੱਸ ਸਕਦੇ ਨੇ। ਤਾਂ ਇਸ ਤਰ੍ਹਾਂ ਅਸੀਂ ਹਰ ਥਾਂ ਤੇ ਲਾਊਡ ਸਪੀਕਰਸ ਰਾਹੀਂ ਅਨਾਉਂਸਮੈਂਟ ਵੀ ਕਰਾ ਰਹੇ ਹੈ। ਤਾਂ ਉਹ ਇਸ ਤਰ੍ਹਾਂ ਦਾ ਇੱਕ ਸਿਸਟਮ ਬਣਾਇਆ ਹੈ ਸੋ that ਇਹ ਸੁਰੱਖਿਅਤ ਰਹੇ ਪੂਰਾ ਜਿਹੜਾ ਪ੍ਰੋਗਰਾਮ ਹੈ।
ਹੁੱਲੜਬਾਜ਼ਾਂ ਤੇ ਅਜੇ ਤੱਕ ਵੀ ਕੋਈ ਨਕੇਲ ਨਹੀਂ ਪੈ ਰਹੀ। ਬਹੁਤ ਜ਼ਿਆਦਾ ਜਿਹੜੀ ਆ ਉਹ ਪਬਲਿਕ ਜਿਹੜੀ ਆ ਉਹਦੇ ਵਿੱਚ ਪਰੇਸ਼ਾਨ ਹੋ ਗਈ ਹੈ। ਥਾਂ ਥਾਂ ਤੇ ਡੀਜੇ ਲੱਗੇ ਹੋਏ ਆ ਤੇ ਜਿਹੜੇ ਆਪਣਾ ਤਕਰੀਬਨ ਹੀ ਸਾਰੇ ਟਰੈਕਟਰਾਂ ਦੇ ਉੱਤੇ ਆਮ ਜਿਹੜੇ ਨੌਜਵਾਨ ਆ, ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਆ।
ਤਾਂ ਇਹਦੇ ਵਿੱਚ ਸ਼ਹਿਰ ਦੇ ਬਾਹਰ ਅਸੀਂ ਨਾਕੇ ਲਵਾਏ ਹੈ, ਪ੍ਰੋਪਰ ਬੈਰੀਕੇਡਿੰਗ ਹੋਈ ਹੈ। ਸਾਡੀ ਇਹ ਕੋਸ਼ਿਸ਼ ਹੈ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਟਰੈਕਟਰ ਸ਼ਹਿਰ ਦੇ ਵਿੱਚ ਅੰਦਰ ਨਾ ਜਾ ਸਕੇ। ਬਾਕੀ ਜਿਹੜਾ ਵੀ ਬੰਦਾ ਇਸ ਤਰ੍ਹਾਂ ਦੀ ਕੋਈ ਹਰਕਤ ਕਰਦਾ ਹੈ, ਤਾਂ ਇਹਦੇ ਵਿੱਚ ਉਹਦਾ ਬੰਦੇ ਦਾ ਜਿਹੜਾ ਵਹੀਕਲ ਹੈ, ਜਿਹੜਾ ਚਾਹੇ ਟਰੈਕਟਰ ਹੈ, ਮੋਟਰਸਾਈਕਲ ਹੈ, ਜੋ ਵੀ ਹੈ, ਉਹ ਬਾਉਂਡ ਹੋਗਾ। ਨਾਲ ਦੇ ਨਾਲ ਇਹਨਾਂ ਦੇ ਉੱਤੇ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ, ਉਹ ਅਸੀਂ ਕਰ ਲਾਂਗੇ।
ਤੇ ਕਿੰਨੇ ਕੁ ਜਿਹੜੇ ਤੁਸੀਂ ਤੁਹਾਡੇ ਦੇ ਆਪਣੇ ਸਵਾਲ ਦੇ ਵਿੱਚੋਂ ਅੱਜ ਆਪਣਾ ਕੁਐਸਚਨ ਪੁੱਟ ਹੋਇਆ ਵੀ ਕਿੰਨੇ ਕੁ ਬਾਉਂਡ ਕਰ ਚੁੱਕੇ ਆ, ਕਿੰਨੇ ਕੁ ਅਸੀਂ ਜਿਹੜੇ ਆ ਉਹ ਹੁੱਲੜਬਾਜ਼ਾਂ ਨੂੰ ਅਰੈਸਟ ਕਰ ਸਕੇ?
ਨਹੀਂ, ਸਾਡੇ ਵੱਲੋਂ ਇੰਸਟਰਕਸ਼ਨਸ ਇਹੀ ਹੈ। ਬਾਕੀ ਐਜ਼ ਆਫ now ਮੇਰੇ ਕੋਲ ਫਿਗਰਸ ਨਹੀਂ ਹੈ ਕਿ ਕਿਉਂਕਿ ਵੱਖ-ਵੱਖ ਥਾਵਾਂ ਤੇ ਅਲੱਗ-ਅਲੱਗ ਡਿਪਲੋਇਮੈਂਟ ਹੈ, ਉਹ ਆਪਣੇ ਲੈਵਲ ਤੇ ਇੰਡੀਪੈਂਡੈਂਟਲੀ ਡਿਸੀਜਨ ਲੈ ਕੇ ਇਹ ਕਾਰਵਾਈ ਕਰ ਰਹੇ ਨੇ। ਤੇ ਜਦੋਂ ਮੇਰੇ ਕੋਲ ਫਿਗਰ ਆਂਦੀ ਹੈ, ਡੇਟਾ ਆਂਦਾ ਹੈ, ਫਿਰ ਮੈਂ ਸ਼ੇਅਰ ਕਰਦਾ।
ਸਵੇਰੇ ਜਿਹੜਾ ਨਗਰ ਕੀਰਤਨ ਹੈ ਬਰਾਤ ਰੂਪ ਦੇ ਵਿੱਚ ਨਿਕਲੇਗਾ, ਉਹਦੇ ਬਾਰੇ ਕਿੰਨੇ ਕੁ ਪ੍ਰਬੰਧ ਜਿਹੜੇ ਆ ਪੁਖਤਾ ਹੈ?
ਉਹਦੇ ਵਿੱਚ ਅਗੇਨ ਸੈਕਟਰ ਵਾਈਜ਼ ਅਸੀਂ ਡਿਊਟੀਆਂ ਲਗਾਈਆਂ ਹੈ, ਪੂਰੇ ਪੁਖਤਾ ਪ੍ਰਬੰਧ ਹੈ ਉਹਦੇ ਲਈ। ਤਾਂ ਹਰ ਇੱਕ ਥਾਂ ਤੇ ਅਸੀਂ ਜਿਹੜੀ ਹੈ ਫੋਰਸ ਡਿਪਲੋਏ ਕੀਤੀ ਹੋਈ ਹੈ, ਰੂਟਸ, ਕੰਟਿੰਜੈਂਸੀ ਰੂਟਸ, ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਗਿਆ ਹੈ। ਤਾਂ ਉਹ ਵੀ ਸ਼ਾਂਤੀਪੂਰਵਕ ਆਊਗਾ ਸਰ।
ਧੰਨਵਾਦ।
ਕੁਝ ਵੀ ਹੋਰ ਮੰਗਣ ਦੀ ਲੋੜ ਨਹੀਂ, ਕਿਉਂਕਿ ਗੁਰੂ ਜੋ ਦਿੰਦਾ ਹੈ, ਉੱਠ ਕੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਡੇ ਉੱਪਰ ਬਖਸ਼ਿਸ਼ ਕਰ ਦਿੱਤੀ। ਸਿੱਖੀ ਦੀ ਦਾਤ, ਹਾਂਜੀ, ਤੰਦਰੁਸਤੀ ਦੀ ਦਾਤਾਂ ਮੰਗਦੇ ਹਨ ਪਿਆਰਿਓ। ਜਦੋਂ ਨਾਮ ਜਪਾਂਗੇ, ਸਿਮਰਨ ਕਰਾਂਗੇ, ਪਾਤਸ਼ਾਹ ਜੀ ਸਾਹਿਬ।
ਜੀ, ਐਸਐਸਪੀ ਸੁਹੇਲ ਕਾਸਿਮ ਮੀਰ ਜੀ, ਐਸਡੀਐਮ ਸ਼ਾਇਰੀ ਭੰਡਾਰੀ ਜੀ। ਸੋ ਇਹ ਲਗਾਤਾਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਪ੍ਰਸ਼ਾਸਨ ਵੱਲੋਂ ਗੁਰੂ ਸਾਹਿਬ ਜੀ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਰੁਮਾਲਾ ਸਾਹਿਬ ਉਹਨਾਂ ਨੂੰ ਭੇਟ ਕੀਤੇ ਗਏ ਨੇ ਔਰ ਪ੍ਰਸ਼ਾਸਨ ਦੇ ਅਧਿਕਾਰੀਆਂ, ਡੀਸੀ ਸਾਹਿਬ ਦਾ, ਐਸਡੀਐਮ ਸਾਹਿਬ ਦਾ ਔਰ ਐਸਐਸਪੀ ਸਾਹਿਬ ਦਾ।
ਸਰ, ਇੱਧਰ ਦੇਖਿਓ।
ਸਨਮਾਨ ਕੀਤਾ ਜਾ ਰਿਹਾ ਹੈ ਐਸਐਸਪੀ ਸੁਹੇਲ ਕਾਸਿਮ ਮੀਰ।
ਸਰ, ਇੱਕ ਮਿੰਟ ਦੇਖਿਓ ਇੱਧਰ।
ਸਾਰਿਆਂ ਦੀ ਗੂੰਜ ਦੇ ਵਿੱਚ ਸਵਾਗਤ ਹੋਇਆ। ਸੋ ਇਹ ਸਾਡੇ
Thank you sir.
ਕਿਰਪਾ ਕਰੋ, ਸਾਨੂੰ ਸਿੱਖੀ ਚਾਹੀਦੀ। ਕਹਿੰਦੇ, ਤੇਰਾ ਨਾਂ ਕੀ ਹੈ? ਗੁਰੂ ਅਮਰਦਾਸ ਪਾਤਸ਼ਾਹ ਜੀ ਕੋਲ, ਪਾਤਸ਼ਾਹ ਜੀ ਅੱਗੇ ਹੱਥ ਜੋੜ ਕੇ ਖੜ ਕੇ ਕਹਿੰਦਾ, ਤੇ ਸਿੱਖੀ ਮਹਿੰਗੀ, ਪਾਤਸ਼ਾਹ ਕਿਰਪਾ ਕਰੋ, ਮੈਂ ਮਹਿੰਗੇ ਭਾਅ ਲੈ ਲਵਾਂਗਾ।
ਐਸਐਸਪੀ ਸੁਹੇਲ ਕਾਸਿਮ ਮੀਰ। ਸੋ ਪੰਜ ਪਿਆਰੇ ਸਾਹਿਬਾਨਾਂ ਦਾ ਉਹਨਾਂ ਨੇ ਸਵਾਗਤ ਕੀਤਾ ਹੈ, ਜ਼ੋਰਦਾਰ ਸਵਾਗਤ ਕੀਤਾ ਹੈ।
ਇਹ ਬਚਨ ਕਰ ਲਿਆ, ਹੁਣ ਸੇਵਾ ਵਿੱਚ ਆ ਗਿਆ ਭਾਈ।